ਵੀਰ ਜੀ ਪੈਸਿਆਂ ਪੂਸਿਆਂ ਦਾ ਫਿਰ ਕਿੱਦਾਂ?
ਪੈਸਿਆਂ ਦਾ ਤੁਸੀਂ ਬਹੁਤੀ ਫਿਕਰ ਨਾ ਕਰੋ।
ਹੂੰ।
ਮੈਂ ਫੁੱਫੜ ਜੀ ਨਾਲ ਕੀਤੀ ਸੀ ਗੱਲ, ਉਹ ਵੀ ਕਹਿੰਦੇ ਵੀ ਕੋਈ ਨਹੀਂ, ਪੈਸੇ ਅਸੀਂ ਰਲ ਮਿਲ ਕੇ ਤੇ ਕਰ ਲਾਂਗੇ।
ਅੱਛਾ।
ਵੇ ਮੂੰਹ ਚੁੱਕਿਆ ਤਾਂ ਕਹੀ ਮੰਗਣ ਆ ਗਿਆ ਵਾਂ, ਤੇਰੇ ਕੋਲ ਕਹੀ ਵੀ ਹੈ ਨਹੀਂ।
ਉਹ ਕਹੀ ਤੇ ਤਾਈ ਜੀ ਮੇਰੇ ਕੋਲ ਹੈਗੀ ਆ, ਉਹ ਬੰਬੀ ਤੇ ਪਈ ਆ।
ਹੈ ਨਹੀਂ ਕਹੀ ਕੋਈ ਕੋਈ ਵੀ, ਆਪਣੀਆਂ ਚੀਜ਼ਾਂ ਲਿਆਓ ਤੇ ਵਰਤਿਆ ਕਰੋ, ਨਾਲੇ ਤੁਹਾਡੀ ਕਿਹੜੀ ਕੋਈ ਜ਼ਬਾਨ ਵਾ।
ਉਹ ਹੈ ਤੇ ਸਹੀ ਆ। ਹੋਰ ਸੁਣਾ ਜੋਤ, ਠੀਕ ਠਾਕ?
ਹਾਂਜੀ ਵੀਰ ਜੀ, ਅਸੀਂ ਤੇ ਠੀਕ ਠਾਕ ਹਾਂ, ਤੇ ਤੁਸੀਂ ਦੱਸੋ ਵੀ ਕਦੋਂ ਕੁ ਆ ਰਹੇ ਜੇ?
ਬਸ ਆ ਥੋੜਾ ਚਿਰ ਹੀ ਆ, ਮੈਂ ਤੁਰਨ ਲੱਗਾ ਵਾਂ, ਬਸ ਤਿਆਰ ਤੇ ਹੋ ਗਿਆ ਵਾਂ ਮੈਂ।
ਅੱਛਾ ਅੱਛਾ, ਆਪਣੇ ਡਾਕੂਮੈਂਟ ਦੇਖ ਲਿਓ, ਕੋਈ ਵੀ ਨਾ ਰਹਿ ਜੇ, ਹਨਾ।
ਹਾਂ। ਨਹੀਂ ਨਹੀਂ, ਉਹ ਤੇ ਮੈਂ ਇਕੱਠੇ ਕਰਕੇ ਰੱਖੇ ਆ ਸਾਰੇ, ਇੱਕ ਵਾਰੀ ਮੈਂ ਫੇਰ ਚੈੱਕ ਕਰ ਲੈਣਾ।
ਇਹ ਆ ਵੀ ਚਲੋ ਨਿੱਕੀ ਜਿਹੀ ਗੱਲ ਕਰੋ ਨਾ ਰਹਿ ਜੇ, ਜੇ ਕੰਮ ਬਣਦਾ ਬਣਦਾ ਵਾ ਤੇ ਬਣਾ ਲਈਏ। ਆਪਣੇ ਸਾਰੇ ਡਾਕੂਮੈਂਟ ਲੈ ਕੇ ਆਇਓ।
ਉਹ ਆਹੋ, ਉਹ ਤੇ ਹੈ ਹੀ ਆ, ਤੇ ਪਰ ਇਹ ਆ ਵੀ ਪੈਸਿਆਂ ਪੂਸਿਆਂ ਦਾ ਇੰਤਜ਼ਾਮ ਇਦਾਂ ਹੀ ਹੋਣਾ ਵਾ।
ਉਹ ਤੁਸੀਂ ਫਿਕਰ ਨਾ ਕਰੋ, ਬਸ ਤੁਸੀਂ ਆਪਣੇ ਡਾਕੂਮੈਂਟ ਲੈ ਕੇ ਆ ਜਾਓ। ਪੈਸਿਆਂ ਦਾ ਵੀ ਅਸੀਂ ਕੋਈ ਸੋਚਿਆ ਹੀ ਹੋਊਗਾ, ਐਵੇਂ ਇੰਨੀ ਫਿਕਰ ਕਿਉਂ ਕਰਦੇ ਜੀ? ਨਾਲੇ ਤੁਸੀਂ ਕਿਹੜਾ ਰੱਖ ਲੈਣੇ ਆ, ਕਦੇ ਤੇ ਮੋੜਨੇ ਹੀ ਆ। ਇੰਨੀ ਫਿਕਰ ਨਾ ਕਰੋ, ਛੇਤੀ ਆ ਜਾਓ, ਅਸੀਂ ਤੁਹਾਨੂੰ ਉਡੀਕਣ ਡਏ ਆ।
ਚਲੋ ਕੋਈ ਗੱਲ ਨਹੀਂ, ਮੈਂ ਆ ਗਿਆ ਫਿਰ। ਹੈਂ ਹਾਂ, ਕਾਗਜ਼ ਤੇ ਉਦੋਂ ਮੈਂ ਪਾਏ ਸੀ ਸਾਰੇ, ਇੱਕ ਵਾਰੀ ਚੈੱਕ ਕਰ ਲੈਣਾ ਵਾ ਸਾਰੇ। ਕਾਗਜ਼ ਤੇ ਉਦਾਂ ਮੈਂ ਸਾਰੇ ਇਕੱਠੇ ਕਰ ਹੀ ਲਏ ਸੀ, ਸਰਟੀਫਿਕੇਟ ਜਿੰਨੇ ਵੀ ਆ ਉਹ ਵੀ ਪਾ ਲਏ ਆ। ਚੱਲ ਇਹ ਆ ਵੀ ਹੁਣ ਗੱਲ ਬਣ ਜੇ ਨਾ ਤੇ ਫੇਰ ਵਾ, ਕਿੰਨਾ ਕੁ ਚਿਰ ਇੱਕੋ ਕਮਰੇ 'ਚ ਰਹਿਣਾ ਵਾ। ਚੱਲ ਇਹ ਆ ਪੈਸੇ ਤੇ ਹੌਲੀ ਹੌਲੀ ਲੱਥਦੇ ਰਹਿਣੇ ਆ। ਬਾਕੀ ਇੰਨਾ ਬੜਾ ਸੁੱਖ ਵਾ ਵੀ ਕੁੜੀ ਸੌਖੇ ਘਰ ਚਲ ਗਈ ਆ, ਨਹੀਂ ਤੇ ਤਾਈ ਤਾਏ ਨੇ ਤੇ ਬੂਹਾ ਆਪਣਾ ਬੰਦ ਹੀ ਰੱਖਿਆ ਕਰਨਾ ਸੀ ਵੀ ਭੁੱਖੇ ਮਰਨ ਡੇ ਆ, ਮਰਦੇ ਰਹਿਣ ਦੇ ਇਹਨਾਂ ਨੂੰ।
ਲਵਲੀ ਵੀਰ ਨੂੰ ਮੈਂ ਫੋਨ ਕੀਤਾ ਵਾ ਤੇ ਉਹ ਕਹਿੰਦੇ ਸੀਗੇ ਵੀ ਮੈਂ ਥੋੜੇ ਚਿਰ ਤੱਕ ਤੁਹਾਡੇ ਕੋਲ ਆਉਣ ਲੱਗਾ ਵਾਂ।
ਅੱਛਾ।
ਠੀਕ ਆ। ਪਹਿਲਾਂ ਸਾਡਾ ਇਰਾਦਾ ਇਹ ਸੀਗਾ ਵੀ ਅਸੀਂ ਕੈਨੇਡਾ ਘੱਲੀਏ ਉਹਨਾਂ ਨੂੰ, ਤੁਹਾਡੇ ਨਾਲ ਵੀ ਕੀਤੀ ਸੀ ਨਾ ਮੈਂ ਗੱਲ। ਮੁੜ ਕੇ ਨਾ ਮੈਂ ਇੱਕ ਦਿਨ ਤੁਸੀਂ ਘਰ ਹੈ ਨਹੀਂ ਸੀ, ਮੰਮੀ ਵੀ ਘਰ ਹੈ ਨਹੀਂ ਸੀ, ਤੇ ਮੈਂ ਨਾ ਫੁੱਫੜ ਜੀ ਨੂੰ ਸੱਦਿਆ ਸੀਗਾ। ਤੇ ਮੈਂ ਚਲੋ ਭੂਆ ਜੀ ਨਾਲ ਤੇ ਇਹ ਗੱਲ ਕੀਤੀ ਨਹੀਂ ਆ, ਤੁਸੀਂ ਆਪ ਹੀ ਕਰ ਲਿਓ ਹੁਣ। ਉਹਨਾਂ ਨੇ ਮੈਨੂੰ ਇਹ ਸਲਾਹ ਦਿੱਤੀ ਸੀਗੀ, ਕਹਿੰਦੇ ਵੀ ਆਪਾਂ ਕੈਨੇਡਾ ਦੀ ਜਗ੍ਹਾ ਜੇ ਕਿਤੇ ਹੋਰ ਦ- ਦੇਸ਼ ਦਾ ਕੰਮ ਬਣਾਈਏ ਤੇ ਚੱਲ ਵਧੀਆ ਰਹੂਗਾ। ਉਹਦੇ ਵਿੱਚ ਚਲੋ ਇਹ ਆ ਵੀ ਪੈਸੇ ਵੀ ਘੱਟ ਲੱਗਣਗੇ ਤੇ ਨਾਲੇ ਕੰਮ ਵੀ ਛੇਤੀ ਬਣ ਜਾਂਦਾ।
ਹਾਂਜੀ।
ਠੀਕ ਆ। ਮੈਂ ਕਿਹਾ ਚੱਲ ਇਹ ਵੀ ਮੈਂ ਮੇਰੇ ਮਨ 'ਚ ਵੀ ਇਹ ਗੱਲ ਆਈ ਆ, ਕਿਉਂਕਿ ਜੇ ਮੰਨ ਲਓ ਵੀਹ ਪੱਚੀ ਲੱਖ ਦਾ ਕਰਜ਼ਾ ਲੈ ਕੇ ਤੇ ਲਵਲੀ ਵੀਰ ਬਾਹਰ ਗਿਆ, ਚਲੋ ਭਾਵੇਂ ਅਸੀਂ ਦਈਏ, ਭਾਵੇਂ ਫੁੱਫੜ ਜੀ ਦੇਣ, ਚਲੋ ਭਾਵੇਂ ਚਾਚੇ ਤਾਏ ਕੋ ਕਰੇ, ਆਣ ਕੇ ਅਕਸਰ ਲਾਉਣੇ ਤੇ ਪੈਣੇ ਹੀ ਆ ਨਾ।
ਹਾਂਜੀ।
ਹਨਾ, ਇਹ ਗੱਲ ਤੋਂ ਤਾਂ ਕੋਈ ਮੁੱਕਰ ਨਹੀਂ ਸਕਦਾ। ਤੇ ਫਿਰ ਜੇ ਮੰਨ ਲਓ ਦੋ ਤਿੰਨ ਸਾਲ ਉਹ ਵਿਚਾਰੇ ਪੈਸੇ ਹੀ ਲਾਉਂਦੇ ਰਹੇ ਤੇ ਫਾਇਦਾ ਕੋਈ ਨਹੀਂ।
ਇਹ ਤੋਂ ਬਿਹਤਰ ਵਾ ਵੀ ਕਿਸੇ ਦੇਸ਼, ਆਮ ਦੇਸ਼ ਚੱਲ ਜਾਣ ਜਿੱਥੇ ਪੈਸੇ ਘੱਟ ਲੱਗਦੇ ਆ, ਤੇ ਉੱਥੇ ਜਾ ਕੇ ਤੇ ਆਪਣੀ ਕਮਾਈ ਸ਼ੁਰੂ ਕਰ ਦੇਣ, ਤੇ ਚਲੋ ਇਹਨਾਂ ਦਾ ਵੀ ਕੰਮ ਚੱਲਦਾ ਰਹੂਗਾ ਤੇ ਘਰ ਖੁੱਲਾ ਬਣ ਜਾਊ ਥੋੜਾ ਬਹੁਤਾ।
ਤੁਸੀਂ ਆਪ ਹੀ ਸੈੱਟ ਕਰਨਾ ਵਾ, ਤੁਸੀਂ ਜੋ ਵੀ ਸੋਚਿਆ ਹੋਊਗਾ ਠੀਕ ਹੀ ਸੋਚਿਆ ਹੋਣਾ ਵਾ। ਬਾਕੀ ਵੀਰ ਜੀ ਦੇ ਮਨ 'ਚ ਵੀ ਇਹੀ ਸੀ ਵੀ ਪੈਸਿਆਂ ਪੂਸਿਆਂ ਦਾ ਕਿੱਦਾਂ ਕਰਾਂਗੇ, ਉਹਨਾਂ ਦੀ ਵੀ ਮੇਰੇ ਨਾਲ ਹੋਈ ਸੀ ਗੱਲ, ਤੇ ਮੈਂ ਉਹਨਾਂ ਨੂੰ ਇਹੀ ਕਿਹਾ ਸੀ ਵੀ ਤੁਸੀਂ ਆਪਣਾ ਕੰਮ ਤੇ ਬਣਾਓ, ਪੈਸੇ ਤੇ ਹੱਥੋਂ ਹੱਥੀ ਹੋ ਹੀ ਜਾਂਦੇ ਆ, ਨਾਲੇ ਉਹਨਾਂ ਵਿਚਾਰਿਆਂ ਕਿਹੜਾ ਰੱਖ ਲੈਣੇ ਆ, ਮੋੜਨੇ ਹੀ ਆ ਇੱਕ ਨਾ ਇੱਕ ਦਿਨ।
ਹੂੰ ਹੂੰ
ਅੱਜ ਆਪਣੇ ਕੰਮ 'ਚ ਸੈੱਟ ਹੋ ਜਾਣਗੇ ਤੇ ਸਾਡੀ ਵੀ ਫਿਕਰ ਮੁੱਕ ਜੂਗੀ।
ਮੈਂ ਉਹਦਾ ਜਿੱਥੇ ਹੁਣ ਗੱਲ ਕੀਤੀ ਹੈ ਨਾ ਏਜੰਟ ਨਾਲ, ਕਹਿੰਦਾ ਵੀ ਚਾਰ ਲੱਖ ਰੁਪਇਆ ਲੱਗਣਾ ਵਾ। ਚਲੋ ਥੋੜਾ ਬਹੁਤਾ ਫੁੱਫੜ ਜੀ ਕਰ ਦੇਣਗੇ, ਥੋੜਾ ਬਹੁਤਾ ਮੈਂ ਕਰ ਦੂੰਗਾ, ਬਾਕੀ ਜੇ ਥੋੜੇ ਬਹੁਤੇ ਲਵਲੀ ਵੀਰ ਕੋ ਹੋਣਗੇ ਤੇ ਉਹ ਲਾ ਲੂਗਾ, ਤੇ ਜੇ ਨਹੀਂ ਵੀ ਹੋਣਗੇ ਨਾ ਤੇ ਕੋਈ ਗੱਲ ਨਹੀਂ, ਆਪ ਹੀ ਹੱਲਾ ਮਾਰ ਕੇ ਤੇ ਇੱਕ ਵਾਰੀ ਕਰ ਦਾਂਗੇ, ਮੁੜ ਕੇ ਹਿਸਾਬ ਹੁੰਦੇ ਰਹਿਣਗੇ, ਹਨਾ।
ਹਾਂਜੀ, ਵੇਖ ਲਿਓ ਜਿੱਦਾਂ ਤੁਹਾਨੂੰ ਠੀਕ ਲੱਗੇ।
ਤੇ ਹੁਣ ਆਉਂਦੇ ਆ ਨਾ, ਤੇ ਚੱਲ ਤੁਸੀਂ ਚਾਹ ਪਾਣੀ ਪਿਆ ਲਓ, ਤੇ ਫਿਰ ਉਹਨਾਂ ਨੂੰ ਮੈਂ ਸਾਰਾ ਸਮਝਾ ਦਿੰਦਾ ਕੰਮ ਇੱਕ ਵਾਰੀ, ਉਸ ਹਿਸਾਬ ਨਾਲ ਫਿਰ ਅੱਗੇ ਕੰਮ ਕਰੀ ਜਾਂਦੇ, ਹਨਾ।
ਕੋਈ ਗੱਲ ਨਹੀਂ, ਮੈਂ ਕਹਿ ਦਿੰਦੀ ਹਾਂ।
ਹੂੰ ਬਣਾ ਲਓ ਚਾਹ ਪਾਣੀ ਫਿਰ, ਹੈਂ।
ਹਾਂਜੀ।
ਚੱਲ ਯਾਰ, ਇੰਨਾ ਕੁ ਜੋਤ ਨੂੰ ਦੱਸਿਆ ਤੇ ਚੰਗਾ ਹੋ ਗਿਆ, ਮੁੜ ਕੇ ਕਿਤੇ ਇਹਦੇ ਮਨ 'ਚ ਨਾ ਰਵੇ ਵੀ ਮੇਰੇ ਨਾਲ ਤੇ ਗੱਲ ਕੀਤੀ ਨਹੀਂ ਆ। ਇੱਕ ਵਾਰੀ ਲਵਲੀ ਵੀਰ ਆ ਜੇ ਨਾ, ਚੱਲ ਉਹਨਾਂ ਨੂੰ ਵੀ ਸਾਰੀ ਗੱਲ ਦੱਸ ਹੀ ਦੇਵਾਂ।
ਸਤਿ ਸ਼੍ਰੀ ਅਕਾਲ ਭਾਜੀ, ਹੋਰ ਸੁਣਾਓ, ਠੀਕ ਠਾਕ?
ਸਤਿ ਸ਼੍ਰੀ ਅਕਾਲ ਵੀਰ ਜੀ, ਠੀਕ ਠਾਕ ਜੀ? ਵਧੀਆ ਵਧੀਆ ਵਧੀਆ।
ਹੋਰ ਕੀ ਬਣ ਰਿਹਾ ਜੀ?
ਬਣਨਾ ਕੀ ਆ, ਬਸ ਸ਼ਹਿਰ ਗਿਆ ਸੀ ਮਾੜਾ ਜਿਹਾ ਕੰਮ, ਤੇ ਆਣ ਕੇ ਤੇ ਬਸ ਇੱਥੇ ਬਹਿ ਗਿਆ।
ਅੱਛਾ ਅੱਛਾ, ਠੀਕ ਹੈ ਠੀਕ ਹੈ।
ਹੂੰ ਤੁਸੀਂ ਸੁਣਾਓ ਕਿੱਦਾਂ, ਮੋਟਰਸਾਈਕਲ ਤੇ ਆਏ ਜੇ?
ਆਹ ਮੋਟਰਸਾਈਕਲ ਤੇ ਆਇਆ ਸੀ ਮੈਂ।
ਅੰਦਰ ਹੀ ਕਰ ਲੈਣਾ ਸੀਗਾ।
ਕੋਈ ਗੱਲ ਨਹੀਂ, ਕਰ ਲੈਂਦੇ ਬਾਅਦ ਚ।
ਠੀਕ ਹੈ ਠੀਕ ਆ।
ਹੂੰ ਹਾਂ, ਠੀਕ ਠਾਕ, ਵਧੀਆ।
ਹੋਰ ਕਿੱਦਾਂ, ਠੀਕ ਠਾਕ ਘਰ ਸਾਰੇ?
ਆਪਣੀ ਸੁਣਾਓ?
ਤਾਇਆ ਜੀ ਹੁਣੇ ਠੀਕ ਨੇ?
ਠੀਕ ਠਾਕ ਆ, ਵਧੀਆ ਉਹ ਵੀ।
ਚਲੋ ਵਧੀਆ।
ਹਾਂ।
ਤੇ ਡਾਕੂਮੈਂਟ ਮੈਂ ਤੁਹਾਨੂੰ ਕਿਹਾ ਸੀ ਸਾਰੇ ਕਰ ਲਏ ਤਿਆਰ? ਵਿਖਾਇਓ ਭਲਾ ਮਾੜਾ ਜਿਹਾ।
ਹਾਂਜੀ, ਉਹ ਲੈਣ ਤੇ ਆ ਮੈਂ ਸਾਰੇ ਹੀ।
ਠੀਕ ਆ।
ਵੇਖ ਲਓ ਤੁਸੀਂ ਇੱਕ ਵਾਰੀ।
ਬਹੁਤਾ ਤੇ ਉਹ ਕਹਿੰਦਾ ਸੀ, ਕਹਿੰਦਾ ਵੀ ਇੱਕ ਜਨਮ ਸਰਟੀਫਿਕੇਟ ਚਾਹੀਦਾ ਵਾ ਤੇ ਬਾਕੀ ਇੱਕ ਕਰੈਕਟਰ ਸਰਟੀਫਿਕੇਟ ਚਾਹੀਦਾ ਜਿਹੜਾ ਕੰਪਨੀ 'ਚ ਭੇਜਣਾ ਆਪਾਂ।
ਹੂੰ ਹੂੰ ਠੀਕ ਹੈ।
ਚਲੋ ਬਾਕੀ ਤੇ ਕੋਈ ਗੱਲ ਨਹੀਂ ਹੈ, ਬਾਕੀ ਐਡਜਸਟਮੈਂਟ ਹੋ ਜਾਏਗੀ।
ਉੱਦਾਂ ਤਾਂ ਸਾਰੇ ਮੈਂ ਲਿਆਂਦੇ ਹੀ ਆ, ਇੱਕ ਵਾਰੀ ਵੇਖ ਲਓ।
ਆ ਲਾਇਸੈਂਸ ਵਾ ਤੁਹਾਡਾ?
ਹਾਂਜੀ,
ਚੱਲ ਆ ਵੀ ਵਧੀਆ ਕੀਤਾ ਲਿਆਂਤਾ ਜੇ। ਠੀਕ ਆ, ਹਾਂ ਵਧੀਆ। ਤੇ ਉਹ ਤਾਇਆ ਜੀ ਉਹਨਾਂ ਨਾਲ ਕੀਤੀ ਸੀ ਗੱਲ?
ਕੀਤੀ ਤੇ ਹੈਗੀ ਸੀ, ਮੁੜ ਕੇ ਫਿਰ ਮੈਂ ਪੈਸਿਆਂ ਵੱਲੋਂ ਨਾ ਨੂੰ ਕਰ ਆਇਆ ਉਹਨਾਂ ਨੂੰ।
ਚੰਗਾ ਕੀਤਾ ਵੀਰ ਜੀ।
ਹਾਂਜੀ।
ਮੈਂ ਨਾ ਜਦੋਂ ਫੁੱਫੜ ਜੀ ਨਾਲ ਗੱਲ ਕੀਤੀ ਨਾ, ਮੈਨੂੰ ਵੀ ਉਹਨਾਂ ਇਹੋ ਗੱਲ ਸਮਝਾਈ, ਕਹਿੰਦੇ ਸੀਗੇ ਵੀ ਬਹੁਤੇ ਵੱਡੇ ਦੇਸ਼ ਦਾ ਫਾਇਦਾ ਕੋਈ ਨਹੀਂ, ਉੱਥੇ ਜਾ ਕੇ ਤੇ ਮੁੜ ਕੇ ਤੁਸੀਂ ਲੋਕਾਂ ਦੇ ਪੈਸੇ ਲਾਉਂਦੇ ਫਿਰਨਾ ਤੇ ਕੀ ਫਾਇਦਾ।
ਹਾਂਜੀ। ਆਹ ਵੀ ਪਾ ਲਓ। ਹਾਂਜੀ। ਹੂੰ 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 ਉਹਨਾਂ ਵੀ ਕਿਸੇ ਨੇ ਨਾ ਪੁੱਛ ਲਿਆ ਸੀ ਗਾੜੀ ਪੈਸਿਆਂ ਵੱਲੋਂ, ਤੇ ਬਾਅਦ ਚ ਫਿਰ ਮਾੜਾ ਮੋਟਾ ਤੁਹਾਨੂੰ ਪਤਾ ਖਿੱਚਦੇ ਸੀ, ਤੇ ਮੈਂ ਕਿਹਾ ਚਲੋ ਹੁਣ ਇੱਕ ਵਾਰੀ ਨਾ ਕਰ ਦਿਓ ਉਹਨਾਂ ਨੂੰ।
ਹਾਂ ਹਾਂ ਅੱਛਾ। ਉਹ ਪਤਾ ਕੀ, ਹੁਣ ਬੁਰੇ ਬਣੇ ਚੰਗਾ, ਮੁੜ ਕੇ ਪੈਸੇ ਲਾਉਣੇ ਬੜੇ ਔਖੇ ਆ।
ਹਾਂਜੀ। ਤੇ ਮੈਂ ਕਿਹਾ ਤੁਸੀਂ ਚੱਲ ਇਹ ਬਹਾਨਾ ਮਾਰ ਦਿਓ ਵੀ ਮੁੰਡੇ ਦਾ ਅਜੇ ਕੰਮ ਨਹੀਂ ਗਾ ਬਣ ਡਿਆ, ਜਦੋਂ ਬਣੂਗਾ ਉਦੋਂ ਚੁੱਕ ਲਾਂਗੇ।
ਹੂੰ ਮੈਂ ਤੁਹਾਨੂੰ ਕਹਿ ਰਿਹਾ ਨਾ, ਤੁਸੀਂ ਬਸ ਆਰਾਮ ਨਾਲ ਆਪਣੀ ਜਾ ਕੇ ਉੱਥੇ ਕਮਾਈ ਕਰੋ, ਠੀਕ ਆ।
ਹਾਂਜੀ।
ਮਗਰ ਉਹ ਘਰ ਘੁਰ ਪਾਉਣਾ, ਉਹਦੀ ਟੈਨਸ਼ਨ ਨਾ ਬਿਲਕੁਲ ਵੀ ਲਿਓ, ਠੀਕ ਆ।
ਨਹੀਂ, ਕੋਈ ਗੱਲ ਨਹੀਂ।
ਮਗਰ ਆਪਾਂ ਹੈਗੇ ਕੰਮ ਕਰਨ ਜੋਗੇ, ਤਾਂ ਕੋਈ ਟੈਨਸ਼ਨ ਨਾ ਲਿਓ ਤੁਸੀਂ, ਠੀਕ ਹੈ ਨਾ।
ਹਾਂਜੀ ਹਾਂਜੀ।
ਲਓ ਜੋਤ ਵੀ ਆਈ ਗਏ।
ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਭੈਣ, ਹੋਰ ਸੁਣਾਓ, ਠੀਕ ਠਾਕ?
ਹੋਰ ਠੀਕ? ਹਾਂਜੀ ਹਾਂਜੀ, ਵਧੀਆ।
ਗਏ ਸੀ ਕਿਤੇ?
ਹਾਂਜੀ ਵੀਰ ਜੀ, ਸ਼ਹਿਰ ਤੱਕ ਹੀ ਗਏ ਸੀ ਮਾੜਾ ਜਿਹਾ।
ਠੀਕ ਆ।
ਹੋਰ।
ਜੋ ਉਹਦੇ ਕੰਮ ਕਰਿਓ, ਆ ਡਾਕੂਮੈਂਟ ਆ ਭਾਜੀ ਦੇ, ਇਹ ਮੈਂ ਦੇ ਕੇ ਆਉਣੇ ਏਜੰਟ ਨੂੰ ਸ਼ਾਮੀ, ਤੇ ਆਪਣੇ ਕੋਲ ਸਾਂਭ ਕੇ ਰੱਖਿਓ। ਠੀਕ ਹੈ? ਮੈਂ ਬਾਕੀ ਫੋਟੋ ਸਟੇਟਾਂ ਕਰਾ ਲੈਣਾ, ਜੇ ਉਹ ਕੋਈ ਕਹੂਗਾ ਨਾ ਵੀ ਮੈਨੂੰ ਓਰੀਜਨਲ ਚਾਹੀਦਾ ਵਾ ਤੇ ਉਹਨੂੰ ਦੇ ਆਉਂਗਾ, ਤੇ ਬਾਕੀ ਫਿਰ ਅਸੀਂ ਕੋਲ ਹੀ ਰੱਖ ਲਾਂਗੇ ਆਪਣੇ।
ਠੀਕ ਹੈ। ਹੂੰ ਹੂੰ ਕੋਈ ਗੱਲ ਨਹੀਂ, ਵੇਖ ਲਿਓ, ਕੋਈ ਗੱਲ ਨਹੀਂ।
ਹੂੰ ਬਾਕੀ ਜੇ ਤਨਖਾਹ ਤਨਖੂਹ ਦੀ ਗੱਲ ਵਾ, ਉਹ ਮੈਂ ਸਾਰੀ ਇੱਕ ਵਾਰੀ ਕਲੀਅਰ ਉਹਦੇ ਨਾਲ ਕਰ ਲੂੰਗਾ।
ਆਹੋ, ਉਹਨਾਂ ਨੂੰ ਪੁੱਛ ਲਿਓ ਨਾ।
ਉਹਨੂੰ ਪੁੱਛ ਲੂੰਗਾ ਵੀ ਕਿੱਦਾਂ ਹਫ਼ਤੇ ਬਾਅਦ ਕਈ ਥਾਵਾਂ ਤੇ ਮਿਲਦੀ ਤੇ ਕਈ ਥਾਵਾਂ ਤੇ ਮਹੀਨੇ ਬਾਅਦ।
ਹੂੰ ਹੂੰ ਹੂੰ
ਪੁੱਛਣਾ ਕਿ ਵੀ ਕਿੱਦਾਂ, ਕਿ ਵੀ ਸਾਰੀ ਪਹਿਲਾਂ ਗੱਲ ਕੀਤੀ ਚੰਗੀ, ਹਨਾ।
ਹਾਂਜੀ, ਕੋਈ ਗੱਲ ਨਹੀਂ, ਉਹ ਤੁਸੀਂ ਕਰਕੇ ਤੇ ਮੈਨੂੰ ਦੱਸ ਦਿਓ।
ਤਨਖਾਹ ਤੇ ਉੱਦਾਂ ਕਹਿੰਦੇ ਵੀ ਠੀਕ ਵਾ, ਅੱਸੀ ਹਜ਼ਾਰ ਰੁਪਏ ਹੈਗੀ ਆ, ਤੇ ਬਾਕੀ ਵੇਖੋ ਖਰਚਾ ਵਰਚਾ ਕੱਢ ਕੁੱਟ ਕੇ ਜੋ ਬਚੇਗਾ, ਹਨਾ।
ਅੱਛਾ ਅੱਛਾ। ਉਹ ਆਹੋ, ਇਹ ਤੇ ਹੈ ਹੀ।
ਬਹੁਤਾ ਨਹੀਂ ਤੇ ਬੰਦਾ ਪੰਜਾਹ ਹਜ਼ਾਰ ਰੁਪਏ ਵੀ ਇਕੱਠਾ ਕਰੀ ਜਾਵੇ ਤੇ ਚੰਗਾ ਹੀ ਆ, ਹਨਾ।
ਹੂੰ ਹੂੰ
ਜਦੋਂ ਲੈ ਜਾਓ ਭਾਂਡੇ ਤੇ ਫਿਰ ਚਾਹ ਬਣਾਓ ਘੁੱਟ, ਹਨਾ।
ਫਸਲ ਦਾ ਸੁਣਾਓ।
ਫਸਲ ਵਧੀਆ ਵਾ, ਪਹਿਲੀ ਠੇਕੇ ਤੇ ਹੀ ਆ, ਤੇ ਪਹਿਲਾਂ ਤਾਂ ਚਲੋ ਹੈਗੀ ਸੀ ਕੋਲ, ਤੇ ਹੁਣ ਮੇਰਾ ਇਰਾਦਾ ਆਪਣਾ ਕੋਈ ਕੰਮ ਕਰਨ ਦਾ, ਤੇ ਫਿਰ ਪੈਲੀ ਦਾ ਵੀ ਜੇ ਕਹੋ ਉਹਦੇ ਵਿੱਚ ਤੁਹਾਨੂੰ ਪਤਾ ਇੰਨੇ ਕੰਮ ਹੁੰਦੇ ਨਹੀਂ, ਤੇ ਮੈਂ ਕਿਹਾ ਚੱਲ ਯਾਰ ਕੀ ਠੇਕੇ ਦੇ ਛੱਡਦੇ ਆ, ਮੁੜ ਕੇ ਵੇਖ ਲਾਂਗੇ ਫਿਰ ਬਾਅਦ ਚ ਕੀ ਕਰਨਾ।
ਅੱਛਾ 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 ਅੱਛਾ। ਹੂੰ ਹੂੰ ਠੀਕ ਹੈ। ਉਹ ਆਹੋ, ਇਹ ਤੇ ਹੈ ਹੀ। ਹੂੰ ਹੂੰ
ਕਿਉਂ ਡੈਡੀ ਹੁਣ ਮੇਰਾ ਜੀਅ ਨਹੀਂ ਕਰਦਾ ਵੀ ਡੈਡੀ ਕੋਲ ਕੰਮ ਕਰਾਈਏ, ਹਨਾ।
ਚਲੋ ਜਿੱਦਾਂ ਵਾਰਾ ਖਾਂਦੀ ਆ। ਹਾਂਜੀ ਹਾਂਜੀ। ਉਹ ਆ ਸਾਰੀ ਉਮਰ ਕੀਤਾ ਹੀ ਉਹਨਾਂ ਨੇ।
ਤੇ ਚੱਲ ਹੋਰ ਨਾ ਹੁਣ ਰੈਸਟ ਕਰਨ ਤੇ ਚੰਗੀ ਗੱਲ ਵਾ।
ਚਲੋ ਵਧੀਆ। ਵੀਰ ਜੀ, ਪੈਸਿਆਂ ਪੂਸਿਆਂ ਦਾ ਫਿਰ ਕਿੱਦਾਂ?
ਪੈਸਿਆਂ ਦਾ ਤੁਸੀਂ ਬਹੁਤੀ ਫਿਕਰ ਨਾ ਕਰੋ, ਮੈਂ ਫੁੱਫੜ ਜੀ ਨਾਲ ਕੀਤੀ ਸੀ ਗੱਲ, ਉਹ ਵੀ ਕਹਿੰਦੇ ਵੀ ਕੋਈ ਨਹੀਂ ਪੈਸੇ ਅਸੀਂ ਰਲ ਮਿਲ ਕੇ ਤੇ ਕਰ ਲਾਂਗੇ, ਬਾਕੀ ਕੋਈ ਨਹੀਂ।
ਹੂੰ। ਅੱਛਾ। ਆਹ ਵੇਖ ਲਓ, ਨਹੀਂ ਤੇ ਮੇਰਾ ਇਰਾਦਾ ਪੈਲੀ ਪੂਲੀ ਤੇ ਚੁੱਕ ਲਈਏ।
ਉਹ ਨਹੀਂ ਨਹੀਂ ਦੱਸ ਐਡਾ ਵੱਡਾ ਕੰਮ ਕਾਹਨੂੰ ਕਰਨਾ, ਪੈਲੀ ਤਾਂ ਹੁਣ ਤੁਸੀਂ ਚੁੱਕ ਗਏ ਤੇ ਮੁੜ ਕੇ ਲਾਉਣੇ ਕਿੰਨੇ ਆ,
ਉਹ ਆਹੋ, ਇਹ ਤੇ ਹੈ ਹੀ ਆ।
ਹੈ ਕਿ ਨਹੀਂ? ਤੇ ਕੋਈ ਗੱਲ ਨਹੀਂ, ਜਿਹੜੇ ਤੁਸੀਂ ਬੈਂਕ ਚੋਂ ਲੈਣੇ ਆ ਸਾਨੂੰ ਮੋੜ ਦਿਓ ਭਰਾ ਬਾਅਦ ਚ, ਕੋਈ ਗੱਲ ਨਹੀਂ, ਠੀਕ ਹੈ ਨਾ।
ਹੂੰ ਹੂੰ ਚਲੋ ਕੋਈ ਗੱਲ ਨਹੀਂ, ਉਹ ਤੇ ਕਰ ਹੀ ਲਵਾਂਗੇ ਬਾਅਦ ਚੋਂ।
ਕੋਈ ਨਹੀਂ ਪੈਸਿਆਂ ਦਾ ਅਸੀਂ ਕਰ ਲਾਂਗੇ, ਸਾਰ ਲਾਂਗੇ, ਤੇ ਮੁੜ ਕੇ ਆਪੇ ਹਿਸਾਬ ਹੁੰਦਾ ਰਹੂਗਾ, ਕੋਈ ਗੱਲ ਨਹੀਂ।
ਹੂੰ ਹੂੰ
ਠੀਕ ਇਹ ਆ ਵੀ ਜਿੱਥੇ ਹੁਣ ਜਾਣਾ ਵਾ ਉੱਥੇ ਪੈਸੇ ਵੀ ਘੱਟ ਲੱਗਣੇ ਆ।
ਚਲੋ ਠੀਕ ਆ।
ਏਜੰਟ ਨੇ ਉੱਦਾਂ ਕਿਹਾ ਵਾ ਵੀ ਸਾਢੇ ਤਿੰਨ ਤੋਂ ਚਾਰ ਲੱਖ ਰੁਪਈਆ ਲੱਗਣਾ, ਤੇ ਉੱਦਾਂ ਹੋ ਸਕਦਾ ਇਹਦੇ ਵਿੱਚ ਵਿੱਚ ਹੀ ਕੰਮ ਬਣ ਜਾਵੇ, ਹਨਾ।
ਅੱਛਾ। ਚਲੋ ਵਧੀਆ ਵਾ, ਇੰਨੇ ਕੁ ਤੇ ਬਣ ਜੇ ਤੇ।
ਤੇ ਠੀਕ ਵਾ, ਉੱਥੇ ਜਾ ਕੇ ਆਰਾਮ ਨਾਲ ਕਮਾਈ ਆਪਣੀ ਕਰੋ ਤੇ ਵਧੀਆ ਵਾ ਸਾਰੇ ਕੰਮ, ਹਨਾ।
ਚਲੋ ਕੋਈ ਗੱਲ ਨਹੀਂ।
ਹਾਂਜੀ ਹਾਂਜੀ ਭੈਣ ਜੀ, ਠੀਕ ਠਾਕ ਸਭ ਵਧੀਆ, ਤੁਸੀਂ ਸੁਣਾਓ? ਘਰ ਪਰਿਵਾਰ ਠੀਕ ਆ? ਆਉਂਦਾ ਬੱਚਿਆਂ ਦਾ ਬਾਹਰੋਂ ਫੋਨ? ਹਾਂ, ਦਲਜੀਤ ਵੀ ਠੀਕ ਆ, ਇੱਥੇ ਹੀ ਬਾਹਰ ਕਿਤੇ ਹੋਣਾ ਵਾ। ਹਾਂਜੀ ਹਾਂਜੀ। ਭਾਜੀ ਵੀ ਠੀਕ ਆ, ਬਾਹਰ ਕਿਸੇ ਨਾਲ ਕਹਿਣ ਡੇ ਸੀ ਕੰਮ ਆ, ਉਹ ਲੈ ਕੇ ਗਿਆ ਵਾ ਕੋਈ ਇਹਨਾਂ ਨੂੰ। ਹਾਂਜੀ। ਅੱਛਾ, ਦਲਜੀਤ ਦਾ ਰਿਸ਼ਤਾ? ਭੈਣ ਜੀ ਮੈਂ ਤਾਂ ਸੋਚਿਆ ਸੀ ਵੀ ਚੱਲ ਇਹਦਾ ਨਾ ਪਹਿਲਾਂ ਬਾਹਰ ਦਾ ਕੰਮ ਬਣ ਜਾਂਦਾ ਤੇ ਵਿਆਹ ਬਾਅਦ ਵਿੱਚ ਕਰਦੇ। ਅੱਛਾ, ਤੁਹਾਡੇ ਲਾਗੇ ਹੀ ਆ? ਸੋਹਣੀ ਆ ਕੁੜੀ?
ਵੇਖ ਲਓ, ਜੇ ਤੇ ਤੁਹਾਨੂੰ ਕੁੜੀ ਚੰਗੀ ਲੱਗਦੀ ਆ ਤੇ ਸਾਨੂੰ ਦੱਸ ਫੇਰ ਪਾਇਓ, ਤੇ ਜੇ ਤੁਹਾਡੇ ਨੀ ਗੀ ਪਸੰਦ ਤੇ ਫਿਰ ਸਾਨੂੰ ਕਿੱਥੋਂ ਆਉਣੀ ਆ? ਵੇਖੋ, ਕੱਲ ਨੂੰ ਇਹ ਨਾ ਕੋਈ ਕਵੇ ਵੀ ਆਪਣੇ ਇਹਦੇ ਘਰ ਧੀ ਹੁੰਦੀ ਤੇ ਵੇਖ ਕੇ ਜਵਾਬ ਦੇ ਜਾਂਦੀ। ਮੈਂ ਇਹ ਗੱਲ ਨਹੀਂ ਜੇ ਸੁਣਨਾ ਚਾਹੁੰਦੀ ਕਿਸੇ ਕੋਲ। ਪਰ ਫੇਰ ਵੀ ਅਜੇ ਮੈਂ ਦਲਜੀਤ ਦੇ ਡੈਡੀ ਨਾਲ ਗੱਲ ਕਰਨੀ ਆ, ਪਤਾ ਨਹੀਂ ਵੀ ਉਹਨਾਂ ਨੇ ਮੰਨਣਾ ਕਿ ਜਾਂ ਨਹੀਂ ਮੰਨਣਾ। ਤੁਸੀਂ ਕੁੜੀ ਵਾਲਿਆਂ ਨਾਲ ਗੱਲ ਨਾ ਕੋਈ ਵੀ ਕਰਿਓ, ਮੈਂ ਪਹਿਲਾਂ ਇਹਨਾਂ ਦੀ ਸਲਾਹ ਲੈ ਕੇ ਤੁਹਾਨੂੰ ਦੱਸੂਗੀ। ਜੇ ਮੰਨਣਗੇ ਤੇ ਫੇਰ ਗਾੜੀ ਗੱਲ ਤੋਰਨੀ ਆਪਾਂ। ਗੱਲ ਤੇ ਭੈਣ ਜੀ ਮੈਂ ਇਹ ਸੋਚਦੀ ਆ, ਵੇਖੋ ਧੀ ਪੁੱਤ ਆਰੇ ਲੱਗਾ ਹੋਵੇ ਨਾ, ਉਹਦੇ ਨਾਲ ਦੀ ਰੀਸ ਨੀ ਗੀ ਹੈਗੀ। ਤੇ ਜੇ ਹੁਣ ਵਿਹਲਾ ਵਾ ਤੇ ਕੱਲ ਨੂੰ ਖਰਚੇ ਵਧਣੇ ਹੀ ਆ। ਨਹੀਂ, ਅਸੀਂ ਤਾਂ ਖਰਚੇ ਦਵਾਂਗੇ ਹੀ, ਕਿ ਜਾਂ ਬੱਚੇ ਨੇ ਆਪਣੀ ਕਮਾਈ ਆਪ ਕਰ ਲੈਣੀ ਤੇ ਜੋ ਜੀ ਕਰਨਾ ਵਰਤਣਾ ਖਰਚਣਾ, ਤੇ ਕਿ ਜਾਂ ਹੁਣ ਸਾਡੇ ਕੋਲ ਲੈ ਕੇ ਪੈਸੇ ਜਾਣੇ ਤੇ ਫਿਰ ਮਾਂ ਪਿਓ ਤਾਂ ਪੁੱਛਦਾ ਹੀ ਆ ਨਾ ਵੀ ਇੰਨੇ ਪੈਸੇ ਲੈ ਕੇ ਗਏ ਸੀ, ਕਿੱਥੇ ਖਰਚੇ ਆ। ਹਾਂਜੀ। ਅ ਨਹੀਂ ਨਹੀਂ, ਤੁਹਾਨੂੰ ਨਾ ਨਹੀਂ ਗੀ ਕਰਨ ਡਈ, ਤੁਸੀਂ ਕਰਾਉਣਾ ਵਾ, ਹੋਰ ਕਿੰਨੇ ਕਰਾਉਣਾ ਵਾ? ਏਦਾਂ ਦੀ ਗੱਲ ਕਿਉਂ ਸੋਚਦੇ ਤੁਸੀਂ? ਠੀਕ ਠੀਕ ਆ, ਕੋਈ ਨਹੀਂ, ਦਲਜੀਤ ਨਾਲ ਵੀ ਕਰ ਲੂੰਗੀ ਗੱਲ। ਦਲਜੀਤ ਕਿਹੜਾ ਭੱਜਿਆ ਵਾ, ਜਿੱਦਾਂ ਅਸੀਂ ਕਿਹਾ ਉਹਨੇ ਤਾਂ ਵਿਚਾਰੇ ਨੇ ਉਦਾਂ ਹੀ ਮੰਨ ਜਾਣਾ ਵਾ। ਚੱਲ ਠੀਕ ਆ, ਕੋਈ ਗੱਲ ਨਹੀਂ, ਮੈਂ ਤੇਰੇ ਭਾਜੀ ਨਾਲ ਸਾਰੀ ਗੱਲ ਕਰਕੇ ਨਾ ਫੇਰ ਤੈਨੂੰ ਫੋਨ ਕਰੂੰਗੀ। ਚੰਗਾ, ਸਤਿ ਸ਼੍ਰੀ ਅਕਾਲ। ਓਕੇ। ਮੇਰਾ ਤੇ ਨਾ ਅਜੇ ਰਿਸ਼ਤਾ ਕਰਨ ਨੂੰ ਦਿਲ ਨੀ ਗਾ ਕਰਦਾ, ਅਜੇ ਤੇ ਵਿਹਲਾ ਵਾ, ਚੱਲ ਬੱਚਾ ਕਿਤੇ ਆਰੇ ਲੱਗਾ ਹੋਵੇ ਫੇਰ ਰਿਸ਼ਤਾ ਕਰੇ। ਹੁਣ ਕੱਲ ਨੂੰ ਖਰਚੇ ਵਧਣੇ ਹੀ ਆ। ਬੇਸ਼ੱਕ ਸਾਡੇ ਕੋਲ ਪੈਲੀ ਬੰਨਾ ਵਾਧੂ ਆ, ਪਰ ਇੱਕ ਗੱਲ ਵਾ ਕਿ ਜਾਂ ਬੱਚੇ ਨੇ ਆਪਣੀ ਕਮਾਈ ਦੇ ਵਿੱਚੋਂ ਸਾਰੀਆਂ ਰੀਝਾਂ ਪੂਰੀਆਂ ਕਰ ਲੈਣੀਆਂ ਤੇ ਇੱਕ ਜਾਂ ਮਾਂ ਪਿਓ ਕੋ ਮੰਗਣਾ। ਮਾਂ ਪਿਓ ਕੋ ਨਾ ਪੈਸਾ ਮੰਗਦਾ ਵੀ ਬੱਚਾ ਝਿਜਕਦਾ ਵਾ। ਚੱਲ ਕੋਈ ਗੱਲ ਨਹੀਂ, ਕਰੂੰਗੀ ਇਹਨਾਂ ਨਾਲ ਗੱਲ, ਕੀ ਆਂਦੇ ਆ। ਆ ਗਏ ਤੁਸੀਂ ਸ਼ਹਿਰੋਂ?
ਇਹ ਹੋ ਗਈ, ਹੋ ਗਿਆ ਇਹ ਕੰਮ ਤੇ ਮੈਂ ਕਿਹਾ ਚੱਲ ਕੀ ਕਰਨਾ ਇੱਥੇ।
ਹੋ ਅੱਛਾ ਅੱਛਾ, ਚੱਲ ਵਧੀਆ ਵਧੀਆ ਹੋ ਗਿਆ ਨਾ ਕੰਮ।
ਹਾਂ, ਵਧੀਆ ਹੋ ਗਿਆ।
ਲਿਆਵਾਂ ਪਾਣੀ ਤੁਹਾਡੇ ਵਾਸਤੇ?
ਪਾਣੀ ਬਾਅਦ ਚ ਪੀਂਦੇ ਆ। ਹੋਰ ਸੁਣਾ।
ਸੁਣਾਉਣਾ ਕੀ ਆ, ਮੈਂ ਤਾਂ ਤੁਹਾਨੂੰ ਹੀ ਉਡੀਕਣ ਡਈ ਸੀ।
ਹਾਂਜੀ।
ਭੈਣ ਦਾ ਫੋਨ ਆਉਣ ਡਿਆ ਸੀ,
ਅੱਛਾ।
ਉਹ ਨਾ ਦੱਸ ਪਾਉਣ ਡਈ ਆ ਦਲਜੀਤ ਦੇ ਰਿਸ਼ਤੇ ਬਾਰੇ।
ਅੱਛਾ।
ਤੇ ਮੈਂ ਤਾਂ ਡਾਵਾਂ ਡੋਲ ਜੀ ਆ, ਤੇ ਬਾਕੀ ਮੈਂ ਕਿਹਾ ਵੀ ਕੋਈ ਨਹੀਂ, ਤੇਰੇ ਭਾਜੀ ਆਉਂਦੇ ਆ ਤਾਂ ਫੇਰ ਅਸੀਂ ਦੋਵੇਂ ਜਾਣੇ ਸਲਾਹ ਕਰਦੇ ਆ।
ਰਮਨ, ਉਹਨਾਂ ਨੂੰ ਦੱਸ ਦੇਣਾ ਸੀ ਨਾ ਵੀ ਇਹਦਾ ਕਾਗਜ਼ ਲਾਏ ਉਹਦੇ।
ਹਾਂ, ਗੱਲ ਤੇ ਮੈਂ ਪਹਿਲਾਂ ਹੀ ਉਹਨਾਂ ਨੂੰ ਕਹੀ ਸੀ ਵੀ ਭੈਣ ਜੀ, ਮੈਂ ਤੇ ਇਹ ਚਾਹੁੰਦੀ ਆ ਵੀ ਦਲਜੀਤ ਕਿਤੇ ਸੈੱਟ ਹੋ ਜੇ ਤੇ ਫੇਰ ਵਿਆਹ ਕਰੀਏ। ਚਲੋ ਠੀਕ ਆ, ਸਾਡੇ ਕੋਲ ਪੈਲੀ ਬੰਨਾ ਖੁੱਲਾ ਵਾ, ਮਹਾਰਾਜ ਦੀ ਕਿਰਪਾ ਵਾ, ਸਭ ਕੁਝ ਸਾਡੇ ਕੋਲ ਵਾ, ਪਰ ਫੇਰ ਵੀ ਨਾ ਬੱਚਾ ਆਪ ਕਮਾਈ ਕਰਦਾ ਹੋਵੇ, ਬੇਝਿਜਕ ਜਿਹੜੀ ਚੀਜ਼ ਨੂੰ ਦਿਲ ਕਰੇ ਲੈ ਲੈਂਦਾ ਵਾ। ਮਾਂ ਪਿਓ ਕੋਲੋਂ ਜਦੋਂ ਪੈਸਾ ਮੰਗਣਾ ਹੋਵੇ ਨਾ, ਬੱਚਾ ਥੋੜਾ ਜਿਹਾ ਝਿਜਕਦਾ ਵਾ। ਤੇ ਕਹਿੰਦੀ ਵੀ ਨਹੀਂ, ਇਹੋ ਜਿਹੀ ਗੱਲ ਕੋਈ ਨੀ ਗੀ, ਕੁੜੀ ਵੀ ਸੌਖੇ ਘਰੋਂ ਆ।
ਚੱਲ ਉਹ ਤੇ ਗੱਲ ਤੇਰੀ ਠੀਕ ਆ, ਤੇ ਉਹਨੂੰ ਕਹਿਣਾ ਵੀ ਅਸੀਂ ਮੁੰਡੇ ਨਾਲ ਸਲਾਹ ਕਰ ਲੈਂਦੇ ਆ ਵੀ ਜੇ ਤੇ ਉਹ ਮੰਨੂਗਾ। ਕੀ ਪਤਾ ਉਹਨੇ ਹੁਣ ਵਿਆਹ ਕਰਾਉਣਾ ਕਿ ਜਾਂ ਕਿੱਦਾਂ ਕਰਨੀ ਆ ਕਿ ਜਾਂ ਬਾਹਰੋਂ ਆਣ ਕੇ ਕਰਾਉਣਾ ਉਹਨੇ।
ਹਾਂ, ਗੱਲ ਤੇ ਮੈਂ ਕਹੀ ਸੀ, ਮੁੰਡੇ ਵੱਲੋਂ ਵੀ ਕਹੀ ਤੇ ਤੁਹਾਡੇ ਵੱਲੋਂ ਵੀ ਕਹੀ ਸੀ, ਤੇਰੇ ਭਾਜੀ ਨਾਲ ਵੀ ਸਲਾਹ ਕਰੂੰਗੀ।
ਅੱਛਾ,
ਤੇ ਚੱਲ ਇੱਕ ਗੱਲ ਹੋਰ ਵਾ, ਜੇ ਆਪਾਂ ਮੰਗਣੀ ਕਰ ਲਈਏ ਤੇ ਜੇ ਆਪਣੇ ਦਲਜੀਤ ਦਾ ਕੰਮ ਬਣ ਜਾਊਗਾ ਤੇ ਵਿਆਹ ਪਹਿਲਾਂ ਕਰ ਲਾਂਗੇ ਮਹੀਨਾ ਕੁ, ਤੇ ਮੁੰਡਾ ਚੱਲ ਜਾਊਗਾ ਬਾਹਰ, ਉੱਥੇ ਜਾ ਕੇ ਆਪਣੀ ਨਾਲ ਦੀ ਦੇ ਪੇਪਰ ਲਾ ਲੂਗਾ ਤੇ ਦੋਵੇਂ ਜਾਣੇ ਉੱਥੇ ਇਕੱਠੇ ਹੋ ਜਾਣਗੇ।
ਇਹ ਵੀ ਤੇਰੀ ਗੱਲ ਠੀਕ ਆ।
ਠੀਕ ਆ ਨਾ? ਤੇ ਮੈਂ ਨਾਲ ਉਹਨੂੰ ਇਹ ਵੀ ਗੱਲ ਕਹਿਤੀ ਜੇ, ਮੈਂ ਕਿਹਾ ਵੇਖ ਲਾ, ਤੇਰੇ ਸਿਰ ਤੇ ਸਾਰੀ ਗੱਲ ਹੋਣੀ ਆ, ਤੂੰ ਕੁੜੀ ਵੇਖੀ ਆ, ਜੇ ਤੇ ਕੁੜੀ ਤੇਰੇ ਪਸੰਦ ਵਾ ਮੈਨੂੰ ਦੱਸ ਤਾਂ ਪਾਵੀਂ, ਤੇ ਜੇ ਤੇਰੇ ਨਹੀਂ ਨਾ ਪਸੰਦ ਮੈਨੂੰ ਹੁਣੇ ਹੀ ਦੱਸ ਦੇ। ਕੱਲ ਨੂੰ ਲੋਕੀ ਇਹ ਗੱਲ ਨਾ ਕਹਿਣ ਵੀ ਜੇ ਆਪਣੇ ਘਰ ਧੀ ਹੁੰਦੀ ਤੇ ਇਦਾਂ ਜਵਾਬ ਦੇ ਕੇ ਆਉਂਦੀ। ਮੈਂ ਕਿਹਾ ਮੈਂ ਇਹ ਗੱਲ ਸੁਣਨੀ ਨਹੀਂ ਉਹ ਚਾਹੁੰਦੀ ਕਿਸੇ ਦੇ ਮੂੰਹੋਂ, ਤੇ ਮੈਨੂੰ ਤੇ ਆਂਦੀ ਵੀ ਕੁੜੀ ਬੜੀ ਸੋਹਣੀ ਆ। ਤੇ ਪਰ ਫੇਰ ਵੀ ਜੇ ਆਪਾਂ ਕਰਨਾ ਹੋਇਆ ਇੱਕ ਵਾਰ ਫੋਟੋਆਂ ਵੇਖਾਂਗੇ ਤੇ ਫੇਰ ਗਾੜੀ ਉਧਰ ਉਧਰ ਹੀ ਕਰਾਂਗੇ ਗੱਲਬਾਤ।
ਅੱਛਾ। ਉਹ ਰਮਨ, ਫੋਟੋ ਵੀ ਲੋਕੀ ਕੰਪਿਊਟਰ ਨਾਲ ਬਣਾ ਬਣੂ ਲੈਂਦੇ ਆ, ਫੋਟੋਆਂ ਤੇ ਨਹੀਂ ਗੱਲ ਬਣਨੀ ਜਿੰਨਾ ਚਿਰ ਅਸੀਂ ਆਹਮੋ ਸਾਹਮਣੇ ਨਹੀਂ ਵੇਖਦੇ। ਤੇ ਨਾਲੇ ਉਹਨਾਂ ਨੂੰ ਇਹ ਗੱਲ ਕਹਿ ਵੀ ਅਸੀਂ ਕੁੜੀ ਵੇਖਣੀ ਇੱਦਾਂ ਸਾਹਮਣੇ ਬਹਿ ਕੇ ਆਹਮੋ ਸਾਹਮਣੇ।
ਚੱਲ ਕੋਈ ਗੱਲ ਨਹੀਂ, ਉਹ ਤੇ ਅਸੀਂ ਬਾਅਦ ਵਿੱਚ ਗੱਲ ਕਰਾਂਗੇ। ਪਹਿਲਾਂ ਤਾਂ ਮੈਂ ਭੈਣ ਨੂੰ ਕਹੂੰਗੀ ਵੀ ਮੈਂ ਤੇਰੇ ਕੋਲ ਆਉਂਗੀ ਤੇ ਬਹਾਨੇ ਜੇ ਨਾ ਘਰ ਸੱਦੀ ਤੇ ਵੇਖ ਲੂੰਗੀ, ਜੇ ਤੇ ਮੈਨੂੰ ਚੰਗੀ ਲੱਗੂ ਤਾਂ ਗਾੜੀ ਗੱਲ ਚਲਾ ਲਾਂਗੇ, ਤੇ ਜੇ ਗਾੜੀ ਨਾ ਚੰਗੀ ਲੱਗੂਗੀ ਫੇਰ ਉੱਥੇ ਹੀ ਕੰਮ ਠੱਪ ਕਰ ਦਾਂਗੇ ਆਪਾਂ।
ਇਹ ਵੀ ਗੱਲ ਤੇਰੀ ਠੀਕ ਆ। ਵੀ ਸਾਰੇ ਟੱਬਰ ਨੇ ਕੀ ਕਰਨ ਜਾਣਾ ਵਾ।
ਠੀਕ ਆ ਨਾ? ਆਹੋ, ਅਗਲੀ ਦੀ ਧੀ ਭੈਣਾ, ਐਵੇਂ ਕਿਉਂ ਭੰਡਣਾ ਹੁੰਦਾ ਵਾ ਵੀ ਆਏ ਹੀ ਵੇਖਣ, ਰਿਸ਼ਤਾ ਕਿਉਂ ਨਹੀਂ ਹੋਇਆ, ਕਿਉਂਕਿ ਲੋਕੀ ਤੇ ਸਵਾਦ ਲੈਂਦੇ ਆ ਗੱਲਾਂ ਦਾ, ਤੇ ਮੈਨੂੰ ਇਹ ਗੱਲ ਚੰਗੀ ਨਹੀਂ ਗੀ ਲੱਗਦੀ ਵੀ ਕਿਸੇ ਦੀ ਧੀ ਭੈਣ ਦੀ ਗੱਲ ਹੋਵੇ।
ਉਹ ਚੱਲ ਉਹਨੂੰ ਨਾ ਕਹਿ ਕਿ ਵੀ ਬਹਾਨੇ ਨਾਲ ਆਪਣੇ ਘਰ ਸੱਦ ਲਈ ਉਹਨੂੰ, ਫਿਰ ਕੀ ਕਰਨਾ।
ਉਹ ਚੱਲ ਕੋਈ ਗੱਲ ਨਹੀਂ, ਆਪਾਂ ਤੇ ਦੋਵੇਂ ਜਣੇ ਸਲਾਹਾਂ ਕਰੀ ਜਾਣ ਡਏ ਆ, ਫਿਰ ਵੀ ਮੁੰਡੇ ਦੀ ਵੀ ਸਲਾਹ ਲੈਣੀ ਬਣਦੀ ਕਿ ਨਹੀਂ? ਦਲਜੀਤ ਨੂੰ ਵੀ ਇੱਕ ਵਾਰ ਪੁੱਛ ਲਈਏ ਵੀ ਉਹ ਕੀ ਆਂਦਾ ਵਾ।
ਚੱਲ ਪੁੱਛ ਲਾ।
ਕਿਸੇ ਟਾਈਮ ਬੱਚੇ ਦੀ ਆਪਣੀ ਵੀ ਪਸੰਦ ਹੁੰਦੀ ਆ, ਅਸੀਂ ਜ਼ਬਰਦਸਤੀ ਕਰੀਏ ਵੀ ਅਸੀਂ ਉੱਥੇ ਤੇਰਾ ਰਿਸ਼ਤਾ ਕਰਨਾ ਵਾ, ਮੁੜ ਕੇ ਦੋਵਾਂ ਦੀ ਬਣ ਨਾ ਆਵੇ, ਫਿਰ ਸਾਡੇ ਵਾਸਤੇ ਵੀ ਮੁਸ਼ਕਲ ਹੋ ਜਾਣੀ ਆ।
ਆਹੋ, ਇਹ ਤਾਂ ਗੱਲ ਤੇਰੀ। ਚੱਲ ਪੁੱਛ ਲਾ ਭਲਾ ਕੀ ਕਹਿੰਦਾ ਵਾ।
ਉਹਦਾ ਤੁਸੀਂ ਸਹਿਮਤ ਜੇ ਇਹ ਗੱਲ ਨਾਲ?
ਜੇ ਮੈਂ ਤਾਂ ਸਹਿਮਤ ਹਾਂ।
ਮੈਨੂੰ ਇਹ ਆ ਵੀ ਕੋਈ ਗੱਲ ਨਹੀਂ, ਜਦੋਂ ਪੇਪਰ ਇਹਦੇ ਵੀ ਨਿਕਲ ਆਉਣਗੇ, ਗੱਲਬਾਤ ਬਣ ਜੂਗੀ, ਫਿਰ ਵਿਆਹ ਮਹੀਨਾ ਕੁ ਪਹਿਲਾਂ ਕਰ ਦਾਂਗੇ ਆਪਾਂ।
ਚੱਲ ਚੁੰਨੀ ਚੜਾ ਕਰਕੇ ਤੇ ਲੈ ਆਵਾਂਗੇ ਕੁੜੀ ਨੂੰ।
ਨਹੀਂ ਨਹੀਂ, ਚੁੰਨੀ ਚੜਾ ਵਾਲੀ ਗੱਲ ਨਹੀਂ ਕਰਨੀ, ਵਿਆਹ ਅਸੀਂ ਵਧੀਆ ਕਰਨਾ ਵਾ।
ਉਹ ਪਹਿਲਾਂ ਮੁੰਡੇ ਨੂੰ ਤੇ ਪੁੱਛ ਲਾ, ਜੇ ਮੰਨਦਾ ਤੇ ਫੇਰ ਹੀ ਗੱਲ ਕਰਾਂਗੇ ਗਾੜੀ ਵਿਆਹ ਦੀ।
ਚਲ ਕੋਈ ਨਹੀਂ, ਨਾਲੇ ਤੇ ਮੈਂ ਚਾਹ ਕੱਪ ਬਣਾਉਂਦੀ ਆ, ਤੁਹਾਨੂੰ ਵੀ ਚਾਹ ਦਿੰਨੀ ਆ, ਓਨਾ ਚਿਰ ਨੂੰ ਕੀ ਪਤਾ ਉਹ ਵੀ ਬਾਹਰੋਂ ਆਈ ਜਾਵੇ।
ਰਮਨ, ਮੈਂ ਨਹੀਂ ਆ ਚਾਹ ਪੀਣੀ, ਮੈਂ ਆਇਆ ਵਾਂ ਥੱਕਿਆ ਤੇ ਮੈਂ ਹੁਣ ਰੈਸਟ ਕਰਨੀ ਆ, ਤੇ ਮੈਨੂੰ ਠਾਲੀ ਨਾ, ਚੰਗਾ?
ਚਲੋ ਠੀਕ ਆ, ਕੋਈ ਨਹੀਂ, ਮੈਂ ਤਾਂ ਬਣਾ ਕੇ ਘੁੱਟ ਪੀਵਾਂ। ਮੈਂ ਤਾਂ ਸਗੋਂ
ਆ ਜਦੋਂ ਮੈਨੂੰ ਲੋੜ ਹੋਊਗੀ ਨਾ ਉੱਠ ਕੇ ਮੈਂ ਤੈਨੂੰ ਦੱਸ ਦੂੰਗਾ ਤੇ ਫਿਰ ਬਣਾ ਲਾਂਗੇ।
ਮੈਂ ਤਾਂ ਤੁਹਾਨੂੰ ਉਡੀਕਣ ਡਈ ਹਾਂ ਵੀ ਸ਼ਹਿਰੋਂ ਆਉਂਦੇ ਜੇ ਤਾਂ ਘੁੱਟ ਚਾਹ ਦਾ ਬਣਾ ਕੇ ਪੀਵਾਂਗੇ।
ਚੱਲ ਜੇ ਤੇਰਾ ਦਿਲ ਕਰਨ ਡਿਆ ਤੂੰ ਬਣਾ ਕੇ ਪੀ ਲਾ।
ਕੋਈ ਨਹੀਂ, ਮੈਂ ਤਾਂ ਫਿਰ ਪੀਣੀ ਆ।
ਹਾਂ ਹਾਂ, ਚਲੋ ਚੰਗਾ।
ਚਲੋ ਕਰ ਲਓ ਰੈਸਟ ਤੁਸੀਂ ਵੀ। ਇਹ ਤੇ ਮੰਨ ਗਏ ਆ, ਹੁਣ ਨਾ ਦਲਜੀਤ ਨਾਲ ਗੱਲ ਕਰਦੀ ਆ, ਕੀ ਪਤਾ ਵੀ ਮੰਨ ਹੀ ਜਾਵੇ ਤੇ ਫਿਰ ਕਰ ਹੀ ਲਵਾਂਗੇ ਗੱਲ।
ਕਈ ਇਹਨਾਂ ਦੀ ਵੀ ਇੱਥੇ ਹੈ ਨਹੀਂ। ਤਾਇਆ ਜੀ, ਸਤਿ ਸ਼੍ਰੀ ਅਕਾਲ ਤਾਇਆ ਜੀ।
ਸਤਿ ਸ੍ਰੀ ਅਕਾਲ। ਹਾਂ ਲਵਲੀ,
ਉਹ ਮੈਨੂੰ ਕਹੀ ਦਿਓ ਹਾਂ ਆਪਣੇ ਵਾਲੀ, ਮੇਰੀ ਬੰਬੀ ਤੇ ਰਹਿ ਗਈ ਤੇ ਮੈਂ ਘਾਹ ਜਿਹਾ ਪੁੱਟਣਾ ਸੀ।
ਤੈਨੂੰ ਕਹੀ ਨਾ ਦੁਪਹਿਰੇ ਕੀ ਕੰਮ ਪੈ ਗਿਆ?
ਉਹ ਮੈਂ ਘਰੋਂ ਘਾਹ ਜਿਹਾ ਪੁੱਟਣਾ ਸੀ ਤੇ ਮੈਂ ਚੱਲ ਤੁਹਾਡੀ ਲੈ ਆਉਣਾ।
ਮੂੰਹ ਚੁੱਕਿਆ ਤਾਂ ਕਹੀ ਮੰਗਣ ਆ ਗਿਆ ਵਾਂ, ਤੇਰੇ ਕੋਲ ਕਹੀ ਵੀ ਹੈ ਨਹੀਂ?
ਉਹ ਕਹੀ ਤੇ ਤਾਈ ਜੀ ਮੇਰੇ ਕੋਲ ਹੈਗੀ ਆ, ਉਹ ਬੰਬੀ ਤੇ ਪਈ ਆ।
ਹੈ ਨਹੀਂ ਕਹੀ ਕੋਈ ਕੋਈ ਵੀ। ਆਪਣੀਆਂ ਚੀਜ਼ਾਂ ਲਿਆਓ ਤੇ ਵਰਤਿਆ ਕਰੋ। ਨਾਲੇ ਤੁਹਾਡੀ ਕਿਹੜੀ ਕੋਈ ਜ਼ਬਾਨ ਵਾ?
ਉਹ ਹੈ ਤੇ ਸਹੀ ਆ।
ਜਦੋਂ ਹੋਰ ਕਿਸੇ ਕੰਮ ਵਿੱਚ ਸਾਡੀ ਸਲਾਹ ਨਹੀਂ ਹੈਗੀ ਤੇ ਚੀਜ਼ਾਂ ਮੰਗਣ ਨੂੰ ਹੈਗੀ ਆ। ਉਦੋਂ ਮੂੰਹ ਚੁੱਕਦੇ ਜੇ ਤੇ ਇੱਧਰ ਨੂੰ ਆ ਜਾਂਦੇ ਜੇ। ਹੁਣ ਭੂਆ ਨੂੰ ਕਹਿਣਾ ਸੀ ਕਹੀ ਦੇ ਜੇ ਉੱਥੋਂ।
ਉਹ ਤਾਈ ਜੀ, ਸਾਰੀ ਸਲਾਹ ਤੇ ਤੁਹਾਡੇ ਨਾਲ ਕਰੀਦੀ ਆ, ਹੋਰ ਦੱਸੋ ਕਿੱਦਾਂ ਕਰਿਆ ਕਰੀਏ?
ਵੇ ਕਾਹਦੀ ਸਲਾਹ ਕਰਦਾ? ਸਲਾਹਾਂ ਤੇ ਤੇਰੀਆਂ ਭੂਆ ਨਾ ਹੁੰਦੀਆਂ ਵਾ। ਸਾਨੂੰ ਤੇ ਪਿੰਡ ਵਿੱਚ ਉਹੀ ਬਦਨਾਮ ਕਰਨ ਡਿਆ ਵਾ ਵੀ ਤਾਇਆ ਤਾਈ ਆਹ ਕੰਮ ਕਰਦੇ ਮੇਰੇ ਨਾਲ।
ਉਹ ਮੇਰੀ ਗੱਲ ਸੁਣੋ, ਮੈਂ ਤੇ ਕਿਸੇ ਨਾਲ ਗੱਲ ਕਰਦਾ ਹੀ ਨਹੀਂ ਆ, ਜਦੋਂ ਮੈਂ ਆਉਣਾ ਉਦੋਂ ਤੁਸੀਂ ਦੁਆਲੇ ਹੋ ਜਾਂਦੇ ਜੀ ਮੇਰੇ।
ਤੇ ਦਿਵਾਲੇ ਸੱਚੀ ਹੁੰਦੇ ਆ, ਆਪਣੇ ਕਰਤੱਬੀ ਗੱਲਾਂ ਕਰਵਾਉਣਾ ਵਾ ਤੂੰ।
ਹੁਣ ਦੱਸੋ ਮੈਂ ਤੁਹਾਨੂੰ ਕੀ ਕਹਿ ਤਾ? ਮੈਂ ਤੇ ਕਹੀ ਲੈਣੀ ਆਇਆ ਇਕੱਲਾ।
ਹੁਣ ਦੱਸ, ਕਹੀ ਦੀ ਲੋੜ ਪਈ ਆ ਨਾ, ਫਿਰ ਗਵਾਂਢ ਹੀ ਕੰਮ ਆਉਂਦਾ ਹੁੰਦਾ ਵਾ ਨਾ। ਉਦੋਂ ਤਾਂ ਕਹਿੰਦੇ ਜੇ ਸਾਨੂੰ ਤਾਏ ਤਾਈ ਦੀ ਲੋੜ ਹੀ ਨਹੀਂਗੀ।
ਉਹ ਕਹੀ ਨੂੰ ਕਿਹੜਾ ਸੋਨਾ ਲੱਗਾ ਵਾ ਤਾਈ, ਜਿਹੜਾ ਮੈਂ ਲਾਹ ਕੇ ਰੱਖ ਲੈਣਾ।
ਭਾਵੇਂ ਸੋਹਣਾ ਲੱਗਾ ਤੇ ਭਾਵੇਂ ਨਹੀਂ ਲੱਗਾ, ਮੈਂ ਚੀਜ਼ ਨਹੀਂ ਦੇਣੀ ਤੇ ਨਹੀਂ ਦੇਣੀ।
ਉਹ ਮੇਰੀ ਬੰਬੀ ਤੇ ਪਈ ਆ, ਮੈਂ ਤੇ ਤਾਂ ਮੰਗਣ ਆ ਗਿਆ ਬੁਰਿਆਂ ਪਾਪਾਂ ਨੂੰ ਇੱਧਰ।
ਨਾਲੇ ਤੁਹਾਡੀ ਕੋਈ ਜ਼ਬਾਨ ਵਾ? ਇੱਥੇ ਗੱਲਾਂ ਹੋਰ ਤੇ ਉੱਥੇ ਜਾ ਕੇ ਗੱਲਾਂ ਹੋਰ।
ਉਹ ਤੁਹਾਨੂੰ ਪੈਸਿਆਂ ਬਾਰੇ ਗੁੱਸਾ ਚੜ੍ਹਨ ਡਿਆ ਹੋਣਾ ਵਾ ਨਾ, ਤੇ ਜਦੋਂ ਉਹ ਕਹਿਣ ਡਿਆ ਵੀ ਨਹੀਂ ਘੱਲਣਾ ਉੱਥੇ, ਤੇ ਮੈਂ ਫਿਰ ਜਵਾਬ ਦੇ ਗਿਆ ਤਾਈ ਨੂੰ ਆਣ ਕੇ।
ਆਹੋ, ਇਹੋ ਹੀ ਤਾਂ ਗੱਲ ਵਾ, ਤਾਏ ਦੀ ਥਾਂ ਥਾਂ ਬੇਇੱਜ਼ਤੀ ਕਰਵਾ। ਤਾਇਆ ਤੇਰੇ ਕਰਕੇ ਨਾ ਜੀ ਜੀ ਦਾ ਤਰਲੇ ਕੱਢਦਾ ਫਿਰਨ ਡਿਆ, ਪਰ ਤੈਨੂੰ ਤੇ ਮਾਸਾ ਵੀ ਸ਼ਰਮ ਹੈ ਨਹੀਂ। ਕਿੰਨੇ ਜਾਣਿਆਂ ਦੇ ਉਹਨੇ ਤਰਲੇ ਕੱਢੇ ਵੀ ਮੇਰੇ ਭਤੀਜੇ ਨੇ ਬਾਹਰ ਜਾਣਾ ਵਾ, ਉਹਦੇ ਵਾਸਤੇ ਪੈਸੇ ਚਾਹੀਦੇ ਆ। ਜੇ ਉਹਨੇ ਇੰਤਜ਼ਾਮ ਕੀਤਾ ਪਹਿਲਾਂ ਪਹਿਲਾਂ ਤੂੰ ਜਵਾਬ ਦੇ ਗਿਆ, ਜੇ ਹੁਣ ਇੰਤਜ਼ਾਮ ਕੀਤਾ ਤੂੰ ਹੁਣ ਆਣ ਕੇ ਜਵਾਬ ਦੇ ਗਿਆ। ਗਾੜੀ ਤਾਂ ਭਾਵੇਂ ਹੋ ਔਖਾ ਤੇ ਭਾਵੇਂ ਹੋ ਸੌਖਾ, ਅਸੀਂ ਨਹੀਂ ਦੋਵੇਂ ਜਾਣੇ ਤੇਰੀ ਗੱਲ ਵਿੱਚ ਆਉਂਦੇ।
ਗੁੱਸੇ ਵਾਲੀ ਤਾਈ ਇਹ ਚ ਕਿਹੜੀ ਗੱਲ ਵਾ? ਹੁਣ ਉਹ ਮੰਨੇ ਨਹੀਂ, ਜੇ ਮੰਨ ਜਾਂਦੇ ਤੇ ਮੈਂ ਤੁਹਾਡੇ ਕੋਲ ਪੈਸੇ ਲੈ ਜਾਣੇ ਸੀ।
ਤੇ ਪਹਿਲਾਂ ਹੀ ਸਲਾਹ ਉਹਨਾਂ ਨਾਲ ਕਰਨੀ ਸੀ ਨਾ, ਸਲਾਹ ਕਰਕੇ ਤੇ ਫੇਰ ਗੱਲ ਕਰੀ ਦੀ ਹੁੰਦੀ ਆ।
ਤੇ ਚਲੋ ਕੋਈ ਗੱਲ ਨਹੀਂ, ਹੁਣ ਕੀ ਹੋ ਗਿਆ ਵਾ? ਮੈਂ ਕਿਹੜੇ ਚੁੱਕ ਕੇ ਲੈ ਗਿਆ ਵਾਂ ਤੁਹਾਡੇ ਕੋਲ?
ਚੁੱਕ ਕੇ ਲੈ ਗਿਆ, ਤੇਰੇ ਤਾਏ ਦੀ ਬੇਇੱਜ਼ਤੀ ਤਾਂ ਹੋਈ ਕਿ ਨਹੀਂ? ਉਹ ਅਗਲੇ ਕੀ ਕਹਿਣਗੇ ਵੀ ਤੇਰੀ ਕੋਈ ਜ਼ਬਾਨ ਵਾ? ਤੈਨੂੰ ਤਾਂ ਕੋਈ ਜਾਣਦਾ ਨਹੀਂਗਾ।
ਤੇ ਜਿਹਦਾ ਨਾਂ ਹੈਗਾ ਨਾ, ਉਹਦਾ ਵੀ ਬਦਨਾਮ ਕਰ ਤੂੰ ਚਾਰੇ ਪਾਸੇ।
ਚਲੋ ਕੋਈ ਗੱਲ ਨਹੀਂ, ਜੇ ਹੈ ਉਹ ਗੱਲਬਾਤ ਨਹੀਂ ਆਉਂਦਾ ਮੁੜ ਕੇ ਤੁਹਾਡੇ ਘਰ।
ਨਾ ਵੀ ਨਹੀਂ ਆਉਂਦਾ ਤੇ ਤੂੰ ਕਿਹੜਾ ਸੁੱਖ ਨੂੰ ਆਉਣਾ ਵਾ? ਜਦੋਂ ਕੋਈ ਚੀਜ਼ ਲੈਣੀ ਹੁੰਦੀ ਆ ਉਦੋਂ ਭੱਜ ਆਉਣਾ ਵਾ, ਜਦੋਂ ਲੋੜ ਪੂਰੀ ਹੋ ਜਾਂਦੀ ਆ ਫਿਰ ਜਵਾਬ ਦੇਣ ਆ ਜਾਂਦਾ ਵਾ। ਤੇਰੇ ਵਾਲੀ ਤੋਂ ਹੀ ਹੱਦ ਹੋਈ ਆ। ਇੱਕ ਉਹ ਜਿਹੜੀ ਕੁੜੀ ਵਿਆਹ ਤੇ ਨਾ ਸੌਖੇ ਘਰ, ਉਹਨੇ ਵੀ ਨਾ ਸਮਾਨ ਹੀ ਸਿਰ ਤੇ ਚੁੱਕਿਆ ਵਾ। ਸਲਾਹਾਂ ਤੇ ਉਹ ਦੇਣ ਡਈ ਆ, ਐਦਾਂ ਨਹੀਂ ਤੇ ਲਵਲੀ ਐਦਾਂ ਕਰ, ਲਵਲੀ ਐਦਾਂ ਨਹੀਂ ਤੇ ਐਦਾਂ ਕਰ। ਕੋਈ ਗੱਲ ਨਹੀਂ, ਕਿੰਨਾ ਕੁ ਚਿਰ ਸਲਾਹਾਂ ਦਊਗੀ? ਬਗਾਨੇ ਪੁੱਤ ਵੀ ਐਦਾਂ ਨਹੀਂ ਹੋਣ ਦਿੰਦੇ ਹੁੰਦੇ।